Actress Urvashi Rautela ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਸ਼ੂਟਿੰਗ ਦੇ ਦੌਰਾਨ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਖਬਰ ਤੇਜ਼ੀ ਦੇ ਨਾਲ ਫੈਲ ਰਹੀ ਹੈ ਅਤੇ ਉਹਨਾਂ ਦੇ ਚਾਹਣ ਵਾਲੇ ਤੇ ਉਹਨਾਂ ਦੇ ਫੈਨਸ ਨੂੰ ਜਿਹੜਾ ਆ ਝਟਕਾ ਲੱਗਿਆ ਤੇ ਕਾਫੀ ਜ਼ਿਆਦਾ ਉਹਨਾਂ ਦੇ ਫੈਨਸ ਜਿਹੜੇ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ ਤੇ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ ਅਤੇ ਪੋਸਟਾਂ ਪਾ ਕੇ ਉਰਵਸ਼ੀ ਦੇ ਲਈ ਦੁਆ ਕੀਤੀ ਜਾ ਰਹੀ ਹੈ। ਜੀ ਹਾਂ, ਐਕਟਰੈਸ ਉਰਵਸ਼ੀ ਰਤੌਲੇ ਦੇ ਨਾਲ ਇਹ ਜੁੜੀ ਹੋਈ ਖਬਰ ਸਾਹਮਣੇ ਆ ਰਹੀ ਹੈ ਕਿ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਨੂੰ ਕਾਫੀ ਜ਼ਿਆਦਾ ਚੋਟ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਹੱਥ ਦੇ ਵਿੱਚ ਜ਼ਬਰਦਸਤ ਫ੍ਰੈਕਚਰ ਹੋਇਆ, ਜਿਸ ਤੋਂ ਬਾਅਦ ਉਹਨਾਂ ਨੂੰ ਹੈਦਰਾਬਾਦ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਲਹਾਲ ਐਕਟਰਸ ਦਾ ਇਲਾਜ ਚੱਲ ਰਿਹਾ ਹੈ। ਦਰਅਸਲ ਫ੍ਰੀ ਪ੍ਰੈਸ ਜਰਨਲ ਦੀ ਰਿਪੋਰਟ ਦੇ ਮੁਤਾਬਕ ਉਰਵਸ਼ੀ ਹੈਦਰਾਬਾਦ ਦੇ ਵਿੱਚ ਨੰਦਾਮੁਰੀ ਬਾਲਕ੍ਰਿਸ਼ਨ ਦੀ ਅਪਕਮਿੰਗ ਤੇਲੁਗੂ ਫਿਲਮ NBK 109 ਤੇ ਕੰਮ ਕਰ ਰਹੀ ਹੈ। ਉੱਥੇ ਹੀ ਫਿਲਮ ਦੇ ਇੱਕ ਐਕਸ਼ਨ ਸੀਕੁਐਂਸ ਦੀ ਸ਼ੂਟਿੰਗ ਦੇ ਦੌਰਾਨ ਉਸ ਨੂੰ ਚੋਟ ਲੱਗੀ ਹੈ। ਨਿਊਜ਼ ਪੋਰਟਲ ਦੇ ਹਵਾਲੇ ਦੇ ਨਾਲ ਕਿਹਾ ਗਿਆ ਹੈ ਕਿ ਉਰਵਸ਼ੀ ਦੀ ਟੀਮ ਨੇ ਵੀ ਹਸਪਤਾਲ ਦੇ ਵਿੱਚ ਭਰਤੀ ਹੋਣ ਦੀ ਖਬਰ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਹੱਥ ਦੇ ਵਿੱਚ ਫ੍ਰੈਕਚਰ ਹੋਇਆ ਹੈ, ਜਿਸ ਦੇ ਕਾਰਨ ਅਭਿਨੇਤਰੀ ਕਾਫੀ ਸਮੇਂ ਤੋਂ ਤਕਲੀਫ ਦੇ ਵਿੱਚ ਹੈ। ਉਰਵਸ਼ੀ ਤੀਸਰੇ ਸ਼ੈਡਿਊਲ ਦੀ ਸ਼ੂਟਿੰਗ ਕਰ ਰਹੀ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ Urvashi Rautela NBK 109 ਦੇ ਵਿੱਚ ਅਹਿਮ ਰੋਲ ਪਲੇ ਕਰ ਰਹੀ ਹੈ ਤੇ ਉਹ ਫਿਲਮ ਦੇ ਤੀਸਰੇ ਸ਼ੈਡਿਊਲ ਦੀ ਸ਼ੂਟਿੰਗ ਦੇ ਲਈ ਹੈਦਰਾਬਾਦ ਪਹੁੰਚੀ ਸੀ। ਇਸ ਦੌਰਾਨ ਐਕਟਰਸ ਨੂੰ ਚੋਟ ਲੱਗ ਗਈ। ਫਿਲਹਾਲ ਉਰਵਸ਼ੀ ਦੇ ਹੈਲਥ ਅਪਡੇਟਸ ਦਾ ਇੰਤਜ਼ਾਰ ਸਾਰੇ ਹੀ ਕਰ ਰਹੇ ਨੇ। ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਫੈਨਸ ਇਹ ਅਪਡੇਟ ਦਾ ਇੰਤਜ਼ਾਰ ਕਰ ਰਹੇ ਨੇ ਕਿ ਹੁਣ ਉਰਵਸ਼ੀ ਦੀ ਤਬੀਅਤ ਕਿਵੇਂ ਆ। ਉਰਵਸ਼ੀ ਨੇ ਹਸਪਤਾਲ ਦੇ ਵਿੱਚ ਕੋਈ ਤਸਵੀਰ ਜਾਂ ਵੀਡੀਓ ਵੀ ਅਪਲੋਡ ਨਹੀਂ ਕੀਤਾ। ਫਿਲਹਾਲ ਫੈਨਸ ਐਕਟਰਸ ਦੇ ਜਲਦ ਠੀਕ ਹੋਣ ਦੇ ਲਈ ਦੁਆ ਕਰ ਰਹੇ ਨੇ। ਦੱਸ ਦਈਏ ਕਿ NBK 109 ਨਵੰਬਰ 2023 ਦੇ ਵਿੱਚ ਫਲੋਰ ਤੇ ਚਲੀ ਗਈ ਸੀ। ਕੋਹਲੀ ਦੁਆਰਾ ਨਿਰਦੇਸ਼ਿਤ ਇਸ ਫਿਲਮ ਦੇ ਵਿੱਚ ਬੌਬੀ ਦਿਓਲ ਵੀ ਅਹਿਮ ਭੂਮਿਕਾ ਨਿਭਾ ਰਹੇ ਨੇ। ਫਿਲਮ ਦੇ ਵਿੱਚ ਦੁਲਕਰ ਸਲਮਾਨ ਅਤੇ ਪ੍ਰਕਾਸ਼ ਰਾਜ ਵੀ ਮੁੱਖ ਭੂਮਿਕਾ ਦੇ ਵਿੱਚ ਹੋਣਗੇ। ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਹੁਣ ਉਰਵਸ਼ੀ ਦੀ ਹੈਲਥ ਅਪਡੇਟ ਕੀ ਆਉਂਦੀ ਹੈ ਤੇ ਉਸਦੇ ਫੈਨਸ ਉਸਦੇ ਠੀਕ ਹੋਣ ਦੀ ਦੁਆ ਕਰ ਰਹੇ ਨੇ।